ਇੱਕ ਸੌ ਚੌਦਾਂ ਬਟਾਲੀਅਨ ਰੈਪਿਡ ਐਕਸ਼ਨ ਫੋਰਸ ਵਿਖੇ ਕੇਂਦਰੀ ਰਿਜ਼ਰਵ ਪੁਲਿਸ ਬਲ ਦਾ ਛਿਆਸੀਵਾਂ ਸਥਾਪਨਾ ਦਿਵਸ ਮਨਾਇਆ ਗਿਆ। ਇਸ ਮੌਕੇ ਇੱਕ ਸੌ ਚੌਦਾਂ ਬਟਾਲੀਅਨ ਰੈਪਿਡ ਐਕਸ਼ਨ ਫੋਰਸ ਦੇ ਕਮਾਂਡੈਂਟ ਅਸ਼ਵਨੀ ਕੁਮਾਰ ਝਾਅ ਨੇ ਸ਼ਹੀਦੀ ਸਮਾਰਕ ਤੇ ਜਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਕਮਾਂਡੈਂਟ ਨੇ ਬਟਾਲੀਅਨ ਦੇ ਕੁਆਟਰ ਗਾਰਡ ਵਿੱਚ ਜਾ ਕੇ ਗਾਰਡ ਆਫ ਆਨਰ ਲਿਆ, ਗਾਰਡ ਦਾ ਮੁਆਇਨਾ ਕੀਤਾ ਅਤੇ ਸਾਰੇ ਸੈਨਿਕਾਂ ਨੂੰ ਕੇਂਦਰੀ ਰਿਜ਼ਰਵ ਪੁਲਿਸ ਦੇ ਇਤਿਹਾਸ ਤੋਂ ਜਾਣੂ ਕਰਵਾਇਆ।
और उन वीर जवानों को नमन किया जिन्होंने अपना सर्वस्व देश के लिए न्यौछावर किया है। तत्पश्चात मैंने सैल्यूट किया क्वार्टर गार्ड में जाकर। और आज के दिन हम विशेष रूप से इसलिए मनाते हैं क्योंकि यह यह बल को गर्व है कि यह बल विश्व का सर्वश्रेष्ठ बल है तथा सबसे बड़ा बल होने का इसे दर्जा प्राप्त हुआ है।
ਇਸ ਮੌਕੇ ਕਮਾਂਡੈਂਟ ਝਾਅ ਵੱਲੋਂ ਬਟਾਲੀਅਨ ਦੇ ਵਿਹੜੇ ਵਿੱਚ ਰੁੱਖ ਲਗਾ ਕੇ ਵਾਤਾਵਰਣ ਸੰਭਾਲ ਦਾ ਸੁਨੇਹਾ ਦਿੱਤਾ। ਕਮਾਂਡੈਂਟ ਨੇ ਸਾਰੇ ਸੈਨਿਕਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਸਥਾਪਨਾ ਦਿਵਸ ਦੀ ਵਧਾਈ ਦਿੱਤੀ।